ਨਸ਼ਿਆਂ ਦੇ ਖਿਲਾਫ ਨਕੇਲ ਕੱਸਣ ਲਈ ਆਮ ਆਦਮੀ ਪਾਰਟੀ ਅਤੇ ਫਤੇਗੜ ਚੋੜੀਆਂ ਪੁਲਿਸ ਵੱਲੋਂ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਮੌਕੇ ਦੇ ਬਲਬੀਰ ਸਿੰਘ ਪੰਨੂ ਅਤੇ ਡੀਐਸਪੀ ਵਿਪਨ ਸ਼ਰਮਾ ਨੇ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ਾ ਜਾਣ ਨਹੀਂ ਤੇ ਪੁਲਿਸ ਉਹਨਾਂ ਦੀਆਂ ਪੂਰੀਆਂ ਜੀਕਾ ਕੱਟ ਦੇਵੇਗੀ ਤੁਸੀਂ ਆਪ ਹੀ ਸੁਣ ਲਵੋ ਕਿ ਕਿਹਾ ਬਲਬੀਰ ਸਿੰਘ ਪੰਨੂ ਤੇ ਡੀਐਸਪੀ ਵਿਪਨ ਕੁਮਾਰ ਨੇ ਸਰ ਆਜੇ ਨਸ਼ੇ ਦੀ ਰੋਕਥਾਮ ਲਈ ਇਸ ਲਖਤ ਦੇ ਘਟ ਚੂੜੀਆਂ ਚ ਬਹੁਤ ਸਤਿਅ ਔਰ ਮੋਦਬਰ ਬੈਠ ਕੇ ਦੀ ਮੀਟਿੰਗ ਹੋਈ ਹੈ ਤੇ ਇਸ طرح ਦੀਆਂ ਵਿਚਾਰਾਂ ਆਈਆਂ ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਰਦਾਰ ਫਕਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਬਹੁਤ ਵੱਡਾ ਪ੍ਰਾਲਾ ਕੀਤਾ ਜੁੱਧ ਨਸ਼ਿਆਂ ਵਿਰੁੱਧ ਉਸੇ ਲੜੀ ਦੇ ਤਹਿਤ ਅੱਜ ਪੰਜਾਬ ਸਰਕਾਰ ਦੇ ਲਖਤ ਦੇ ਘਟ ਚੂੜੀਆਂ ਦੇ ਜੱਪੀ ਸਾਹਿਬ ਅੰਦਰ ਪੱਛਮੀ ਤੋਂ ਸਾਬਕਾ ਵਿਦਵਾਨ ਸ਼ੀਤਲ ਸਾਹਨੇ ਤੋਂ ਐਸਐਚਓ ਸਾਹਿਬ ਸਾਡੇ ਭਰਾ ਚੌਕੀਨ ਜੱਜ ਸਾਹਿਬ ਔਰ ਸਾਡੇ ਸਤਿਕਾਰਯੋਗ ਜਿਹਦੇ ਵੀ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੇ ਨਾਲ ਅੱਜ ਪੂਰੇ ਹਲਕੇ ਦੇ ਵਿੱਚੋਂ ਜਿੰਨੇ ਵੀ ਨਸ਼ਾ ਵੇਚਣ ਵਾਲੇ ਆ ਜਾਂ ਨਸ਼ੇ ਦਾ ਕੋਈ ਕਿਸੇ ਤਰ੍ਹਾਂ ਦੀ ਕਾਰੋਬਾਰ ਕਰਦੇ ਆ ਕਾਰੋਬਾਰ ਕਰਦੇ ਆ ਉਹਨਾਂ ਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਆ ਇਹ ਸਾਂਝੀ ਮੀਟਿੰਗ ਦੇ ਵਿੱਚ ਅੱਜ ਸਲਾਹ-ਮਸ਼ਵਰਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਕੰਮ ਕੀਤਾ ਜਾਊਗਾ ਸਾਡੇ ਸਤਿਕਾਰਯੋਗ ਬਲਾਕ ਪ੍ਰਧਾਨ 10-10 ਪਿੰਡ ਦੇ ਇਹਨਾਂ ਕੋ ਸਾਂਝਾ ਆਪਰੇਸ਼ਨ ਕਰਨਗੇ ਸਾਂਝੀ ਸਲਾਮ ਮਸਬੇ ਦੇ ਨਾਲ ਪਿੰਡਾਂ ਦੇ ਵਿੱਚ ਜੋ ਵੀ ਨਸ਼ਾ ਵੇਚਦੇ ਆ ਐਸਐਚਓ ਸਭਾਣਾ ਨੂੰ ਡਿਪਟੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਹਰ ਇੱਕ ਨੂੰ ਇਨਫੋਰਮ ਕੀਤਾ ਜਾਊਗਾ ਤਾਂ ਜੋ ਅਸੀਂ ਹਲਕਾ ਫਤੇਗੜ ਚੂੜੀਆਂ ਦੇ ਵਿੱਚੋਂ ਜੜ ਤੱਕ ਨਸ਼ੇ ਨੂੰ ਖਤਮ ਕਰ ਚੜੀਏ ਇਸ ਚੀਜ਼ ਦੇ ਵਿੱਚ ਮੈਂ ਸਾਰੇ ਹਾਕਾ ਵਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਪੰਜਾਬ ਬੜੇ ਵੱਡੇ ਦੌਰ ਦੇ ਵਿੱਚੋਂ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਜੋ ਸਾਡੇ ਪੁੱਤ ਸਾਡੇ ਆਪਣੇ ਪੋਤੇ ਆ ਜਿਹੜੇ ਨਸ਼ੇ ਦੇ ਮਰੀਜ਼ ਬਣ ਚੁੱਕੇ ਆ ਹਲਕਾ ਵਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਇਸ ਮਹੀਨੇ ਦੇ ਵਿੱਚ ਸਾਡਾ ਸਾਥ ਦੋ ਇਸ ਮਹੀਨੇ ਦੇ ਵਿੱਚ ਅਸੀਂ ਰਲ ਮਿਲ ਕੇ ਪੁਲਿਸ ਦਾ ਸਾਥ ਦੋ ਅਸੀਂ ਸਾਰੇ ਰਲ ਮਿਲ ਕੇ ਪੂਰੇ ਹਲਕੇ ਦੇ ਵਿੱਚੋਂ ਅਸੀਂ ਨਸ਼ੇ ਦੀ ਜੜ ਨੂੰ ਖਤਮ ਕਰ ਸਕੀਏ ਸਰਦਾਰ ਭਗਤ ਸਿੰਘ ਮਾਨ ਜੀ ਨੇ ਪਹਿਲੇ ਸੀਐਮ ਸਰਦਾਰ ਭਗਤ ਸਿੰਘ ਮਾਨ ਜੀ ਜਿਨ੍ਹਾਂ ਨੇ ਨਸ਼ੇ ਦੇ ਵਿਰੋਧੀ ਇੰਨਾ ਵੱਡਾ ਫੈਸਲਾ ਲਿਆ ਕਈ ਸਰਕਾਰਾਂ ਆਈਆਂ ਕਈ ਸਰਕਾਰਾਂ ਚੱਲੀਆਂ ਗਈਆਂ ਕਾਲੀ ਦਲ ਵੇਲੇ ਨਸ਼ੇ ਦੀ ਸ਼ੁਰੂਆਤ ਹੋਈ ਸੀ ਕਾਂਗਰਸ ਨੇ ਉਸ ਬੂਟੇ ਨੂੰ ਪਾਣੀ ਲਾ ਕੇ ਵੱਡਾ ਕੀਤਾ ਆਮ ਆਦਮੀ ਪਾਰਟੀ ਅੱਜ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਵਿਰੁੱਧ ਜੋ ਸਰਦਾਰ ਭਗਨ ਸਿੰਘ ਮਾਨ ਜੀ ਦੀ ਗਵਾਈ ਦੇ ਹੇਠ ਮੈਂ ਚੱਲ ਰਹੀ ਹੈ ਆਮ ਆਦਮੀ ਪਾਰਟੀ ਚਾਹੁੰਦੀ ਹੈ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ ਲੇਕਿਨ ਸਰਕਾਰ ਵੱਲੋਂ ਸੁਸ਼ੀ ਸਭ ਤੋਂ ਵੱਡੀ ਜਿਹੜੀ ਲੋੜ ਹੈ ਸਭ ਤੋਂ ਵੱਡੀ ਪਬਲਿਕ ਦੇ ਸਾਥ ਤੋਂ ਬਿਨਾ ਨਸ਼ਾ ਨਹੀਂ ਖਤਮ ਹੋ ਸਕਦਾ ਮੈਂ ਚਾਹੁੰਦਾ ਫਤਿਹਗੜ ਚੂੜੀਆਂ ਦੇ ਜਿੰਨੇ ਵੀ ਸਾਡੇ ਵਾਸੀ ਨੇ ਭਾਵੇਂ ਕੋਈ ਕਿਸੇ ਵੀ ਪਾਰਟੀ ਦੇ ਨਾਲ ਸਬੰਧਤ ਹੈ ਕਿਸੇ ਵੀ ਪਾਰਟੀ ਦੇ ਨਾਲ ਸਬੰਧਤ ਹੈ ਇਸ ਮੇਮ ਦੇ ਵਿੱਚ ਅਸੀਂ ਸਾਰੇ ਰਲ-ਮਿਲ ਕੇ ਆਪਣੇ ਪਿੰਡ ਨੂੰ ਆਪਣੇ ਇਲਾਕੇ ਨੂੰ ਆਪਣੇ ਸ਼ਹਿਰ ਨੂੰ ਆਪਣੇ ਜ਼ਿਲ੍ਹੇ ਨੂੰ ਆਪਣੇ ਪੰਜਾਬ ਨੂੰ ਸਾਰੇ ਰਲ ਮਿਲ ਕੇ ਨਸ਼ਾ ਮੁਕਤ ਕਰੀਏ ਇਹ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਈਏ ਪੁਲਿਸ ਵਾਲੇ ਸਾਡੇ ਜਿੰਨੇ ਵੀ ਭਰਾ ਨੇ ਸਾਡੇ ਆਪਣੇ ਨੇ ਇਹਨਾਂ ਨੂੰ ਅਸੀਂ ਆਪਣੀ ਸਮਝੀਏ ਔਰ ਕਿਸੇ ਤਰੀਕੇ ਨਾਲ ਵੀ ਮੈਂ ਇਸ ਚੀਜ਼ ਦੀ ਗਾਰੰਟੀ ਚਾਹਣਾ ਕਿਸੇ ਰਿਸ਼ਤੇਦਾਰੀ ਕੋਈ ਸਰਪੰਚ ਜਾਂ ਕੋਈ ਵੀ ਕਿਸ ਦੀ ਆ ਕੇ ਸਰਪਾਚ ਪਾਊਗਾ ਕਿਸੇ ਦੀ ਸੁਣਵਾਈ ਨਹੀਂ ਦੀ ਅਸੀਂ ਦੀ ਮੈਂ ਗਾਰੰਟੀ ਚ ਇਸ ਚੀਜ਼ ਦੀ ਮੈਂ ਗਾਰੰਟੀ ਦਿਨਾ ਵਾ ਪੂਰੇ ਹਣ ਕੇ ਨੂੰ ਗਾਰੰਟੀ ਦਿਨਾ ਪੂਰਾ ਹਲਕਾ ਵਾਸੀ ਇਹਨੂੰ ਮੈਂ ਗਰੰਟੀ ਦਿੰਦਾ ਔਰ ਨਾਲ ਨਾਲ ਮੈਂ ਆਸ ਕਰਦਾ ਉਮੀਦ ਕਰਦਾ ਜਾਂ ਜਿਸ ਮੀਟਿੰਗ ਦੇ ਸਬੰਧ ਵਿੱਚ ਜੋ ਸਿੰਘ ਮੀਟਿੰਗ ਕੀਤੀ ਹੈ ਪੂਰਾ ਹਲਕਾ ਵਾਸੀ ਸਾਡਾ ਸਾਥ ਦੇਣਗੇ ਤਾਂ ਜੋ ਸਮਾਜ ਨੂੰ ਅਸੀਂ ਚੰਗਾ ਸਮਾਜ ਬਣਾ ਸਕੀਏ ਪੂਰੇ ਹਲਕੇ ਦੇ ਵਿੱਚੋਂ ਅਸੀਂ ਨਸ਼ੇ ਨੂੰ ਖਤਮ ਕਰ ਸਕੀਏ ਮੈਂ ਡਿਪਟੀ ਸਾਹਿਬ ਸਾਰੇ ਐਸਐਚਓ ਸਾਹਿਬਾਂ ਇਹਨਾਂ ਨੂੰ ਮੈਂ ਭਰੋਸਾ ਦੋਣਾ ਕਿ ਪਿੰਡਾਂ ਦੇ ਸਰਪੰਚ ਔਰ ਪਿੰਡਾਂ ਦੀ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ ਸਾਡੀ ਪਬਲਿਕ ਜਿੰਨੇ ਵੀ ਪਿੰਡਾਂ ਦੀ ਪਬਲਿਕ ਸਾਰੇ ਇਹਨਾਂ ਦਾ ਸਾਥ ਦੇਣਗੇ ਇਹ ਵੀ ਸਾਰੇ ਆਪੋ ਆਪਣੇ ਥਾਣਿਆਂ ਦੇ ਵਿੱਚ ਜਿਹੜੇ ਤਰੀਕੇ ਨਾਲ ਇਹ ਪਿੰਨਾਂ ਤੱਕ ਆਪਣੀ ਹੋਰ ਵੀ ਆਪਣੀ ਪਹੁੰਚ ਕਰ ਸਕਦੇ ਨੇ ਹੋਰ ਵੀ ਕਿਸ ਤਰੀਕੇ ਨਾਲ ਵੀ ਪਹੁੰਚ ਕਰ ਸਕਦੇ ਪੁੱਛਗਿੱਛ ਕਰ ਸਕਦੇ ਇਹ ਵੀ ਜ਼ਰੂਰ ਕਰਨ ਮੈਂ ਇਸ ਚੀਜ਼ ਦੀ ਗਾਰੰਟੀ ਦਿੰਦਾ ਕਿ ਹਫ਼ਤੇ ਹਫ਼ਤੇ ਬਾਅਦ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਨਸ਼ੇ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਨੂੰ ਸਲਾਖਾਂ ਦੇ ਅੰਦਰ ਦੇ ਕੇ ਅਸੀਂ ਆਪਣੇ ਪਰਿਵਾਰਾਂ ਨੂੰ ਵੱਡੇ ਕਰਾਂਗੇ ਅਸੀਂ ਆਪਣੇ ਪਰਿਵਾਰਾਂ ਨੂੰ ਇਸ ਚੀਜ਼ ਦੇ ਵਿੱਚ ਲੜਾਈ ਦੇ ਵਿੱਚ ਵੱਡੇ ਕਰਾਂਗੇ ਪਿੰਡਾਂ ਤੱਕ ਪਹੁੰਚ ਕੇ ਅਸੀਂ ਲੜਾਈ ਦੇ ਵਿੱਚ ਵੱਡੇ ਕਰਾਂਗੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਜਿਹੜੀ ਮਿਹਮ ਸਰਦਾਰ ਭਗਤ ਸਿੰਘ ਮਾਂਜੀ ਨੇ ਚਲਾਈ ਹੈ ਸਾਡੇ ਪੰਜਾਬ ਨੂੰ ਬਚਾਉਣ ਨੂੰ ਸਾਡੇ ਪਿੰਡਾਂ ਨੂੰ ਬਚਾਉਣ ਨੂੰ ਸਾਡੇ ਸਮਾਜ ਨੂੰ ਬਚਾਉਣ ਨੂੰ ਉਸ ਮਿਹਮ ਦੇ ਵਿੱਚ ਅਸੀਂ ਕਾਮਯਾਬੀ ਮੀਟਿੰਗ ਵਿੱਚ ਕੋਈ ਪਲੈਨਿੰਗ ਕੀਤੀ ਗਈ ਤੁਸੀਂ ਕਿਸ ਤਰ੍ਹਾਂ ਆਪਾਂ ਜਿਹੜਾ ਫਟੇਗੜ ਚੂਰੀਆਂ ਹੱਲ ਤੁਹਾਡੀ ਸਬ ਡਿਵੀਜ਼ਨ ਆ ਜਿਹੜੇ ਵੱਡੇ ਮਦਰ ਮਾਛਾ ਜਾਂ ਛੋਟੇ ਥੱਲੇ ਲੈਵਲ ਤੇ ਉਹਨਾਂ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਨਸ਼ੇ ਵਾਲਿਆਂ ਅੱਜ ਸ਼੍ਰੀ ਬਲਬੀਰ ਸਿੰਘ ਪੰਨੋ ਔਰ ਐਸਐਚਓ ਸਹਿਬਾਨ ਸਬਡਿਵੀਜ਼ਨ ਫਤਿਹਗੜ ਚੂੜੀਆਂ ਇਹਨਾਂ ਮੀਟਿੰਗ ਕਰਵਾਈ ਆ ਔਰ ਇਸ ਇਹ ਮੀਟਿੰਗ ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਮਹਮ ਚਲਾਈ ਗਈ ਆ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਉੱਤੇ ਹੋਈ ਆ ਔਰ ਕਾਫੀ ਢੰਗਾਈ ਤੱਕ ਤੇ ਵਿਚਾਰ ਵਟਾਂਦਰਾ ਹੋਇਆ ਸਾਨੂੰ ਐਸਐਸਪੀ ਸਾਹਿਬ ਬਟਾਲਾ ਵੱਲੋਂ ਪਹਿਲਾਂ ਹੀ ਬਹੁਤ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਇਸ ਨਸ਼ੇ ਦੀ ਜਿਹੜੀ ਲਾਹਤ ਹੈ ਜਿਹੜੀ ਸਮਾਜ ਦੇ ਵਿੱਚ ਫੈਲ ਗਈ ਹੈ ਇਨੂੰ ਜੜ ਤੋਂ ਦੂਰ ਕਰਨਾ ਹੈ ਔਰ ਇਸ ਵਿੱਚ ਸਿੱਧਾ ਪਕੜ ਜਿਹੜੀ ਸ਼ੁਰੂ ਕਰ ਦਿੱਤੀ ਆ ਜਿੰਨੇ ਪੈਡਲਰ ਹੈਗੇ ਆ ਸਮਗਲਰ ਹੈਗੇ ਆ ਜਿੰਨੇ ਬੇਲਡ ਆਊਟ ਐਨਡੀਪੀਐਸ ਤੋਂ ਹੈਗੇ ਆ ਅਸੀਂ ਡੈਲੀ ਰੇਡ ਕਰ ਰਹੇ ਆ ਇਹਨਾਂ ਦੀ ਇਹਨਾਂ ਨੂੰ ਅਰੈਸਟ ਕਰ ਰਹੇ ਆ ਇਹਨਾਂ ਤੇ ਕਾਰਵਾਈ ਕਰ ਰਹੇ ਆ ਔਰ ਸਾਰੇ ਬਲਾਕ ਪ੍ਰਧਾਨ ਔਰ ਚੇਅਰਮੈਨ ਸਾਹਿਬ ਇਹਨਾਂ ਨੇ ਪੂਰਨ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਇਹਨਾਂ ਦਾ ਪੁਲਿਸ ਦਾ ਪੂਰਾ ਪੂਰਾ ਸਹਿਯੋਗ ਕਰਾਂਗੇ ਔਰ ਇਸ ਜਿਹੜੀ ਨਸ਼ੇ ਦੀ ਇਹ ਇੱਕ ਸ਼ਿਵਾਂਦ ਰਿਆ ਚੱਲ ਰਿਹਾ ਇਹਨੂੰ ਅਸੀਂ ਜੜ ਤੋਂ ਖਤਮ ਕਰ ਦੇਵਾਂਗੇ। ਨਹੀਂ ਸਨ ਹੁਣ ਤੱਕ ਕੋਈ ਅਚੀਵਮੈਂਟ ਹੈਗੀ ਆ ਜਿਦੋਂ ਦਾ ਇਹ ਨਸ਼ਾ ਅਜ਼ਦ ਯੁੱਧ ਜਨਾ ਸ਼ੁਰੂ ਹੋਇਆwidehatgarh ਚੂੜੀਆਂ ਦੀ ਕੋਈ ਵੱਡੀ ਐਫੀਜੀ ਅਚੀਵਮੈਂਟ ਜਿਹੜੇ ਵੱਡੇ ਕੋਈ ਨਸ਼ਾ ਦਾ ਸਟੱਪ ਤੁਹਾਡੇ ਕੋਲ ਪੜਿਆ ਗਿਆ। ਦੇਖੋ ਜਾਂ ਆਉਣ ਵਾਲੇ ਸਮੇਂ ਤੇ ਤੁਹਾਡੀ ਕੋਤ ਲੈਨਿੰਗ ਉਹ ਇੱਕ ਕਿਉਂਕਿ ਨਿਸ਼ਾਨ ਤਾਂ ਹੀ ਕੀਤੀ ਹੋਈ ਵੀ ਆਸਪੈਂਡ ਕਿਉਂਕਿ ਕਾਫੀ ਪੰਨਿਆਂ ਵਿੱਚ ਕੋਈ ਸਾਡੀ ਟਿਪਸ ਤੇ ਨੇ ਜਿਹੜੇ ਪੰਨਿਆਂ ਵਿੱਚ ਜ਼ਿਆਦਾ ਲਿਖਿਆ। ਦੇਖੋ ਅਸੀਂ ਉਹ ਪਲੈਨਿੰਗ ਕੀਤੀ ਹੋਈ ਆ ਸਾਡੇ ਰਿਕਾਰਡ ਦੇ ਵਿੱਚ ਜਿਹੜੇ ਸਮੱਗਲਰ ਹੈਗੇ ਨੇ ਉਹਨਾਂ ਦੇ ਉੱਤੇ ਕਾਰਵਾਈ ਅਸੀਂ ਕੀਤੀ ਆ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਜਿਹੜਾ ਨੋਟਿਸ ਦੇ ਕੇ ਉਹਨਾਂ ਨੂੰ ਫੋਰਫੀਜ਼ਰ ਕਰਾਇਆ ਹੋਇਆ ਔਰ ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਆ ਸਾਡੀ ਕੰਪੀਟੈਂਟ ਅਥਾਰਟੀ ਦਿੱਲੀ ਨਾਲ ਵੀ ਜਿਹੜੀ ਇਹਨਾਂ ਨੇ ਨਜਾਇਜ਼ ਜਿਹੜੀਆਂ ਧੰਦਾ ਇਹ ਨਸ਼ੇ ਦਾ ਕਰਕੇ ਆਪਣੀ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਨੂੰ ਫ੍ਰੀਜ਼ ਕਰਨ ਦੀ ਸਾਡੀ ਕਾਰਵਾਈ ਚੱਲ ਰਹੀ ਆ ਔਰ ਉਹ ਸਮੱਗਲਰ ਜਿਨ੍ਹਾਂ ਨੇ ਇਹ ਧੰਦਾ ਕਰਕੇ ਇੱਕ ਨਸ਼ਾ ਵੇਚ ਕੇ ਨਜਾਇਜ਼ ਆਪਣੀਆਂ ਜਾਇਦ ਦੀ ਜਗ੍ਹਾ ਤੇ ਜਾਂ ਕਿਸੇ ਹੋਰ ਕਬਜ਼ੇ ਕਰਕੇ ਆਪਣੇ ਘਰ ਬਣਾਏ ਹੋਏ ਨੇ ਉਹ ਵੀ ਸਾਡੇ ਜਿਹੜਾ ਮੁਹਿਮ ਦਾ ਹਿੱਸਾ ਨੇ ਅਸੀਂ ਉਹਨਾਂ ਦੇ ਖਿਲਾਫ ਬਹੁਤ ਜਲਦੀ ਇੱਕ ਕਾਰਵਾਈ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਚ ਕਿਸ ਤਰ੍ਹਾਂ ਦੀ ਪਲਾਨਿੰਗ ਹੈ ਜੀ ਦੇਖੋ ਪਲਾਨਿੰਗ ਤਾਂ ਬਿਲਕੁਲ ਕਲੀਅਰ ਹੈ ਅਸੀਂ ਇਹ ਨਸ਼ੇ ਦਾ ਜਿਹੜਾ ਧੰਦਾ ਵਾ ਇਹ ਲੋਕਾਂ ਨੂੰ ਇਸ ਸਮਾਜ ਦੇ ਵਿੱਚ ਆਪਣੀ ਸਬਡਿਵੀਜ਼ਨ ਦੀ ਮੈਂ ਜ਼ਿੰਮੇਵਾਰੀ ਲੈਣਾ ਕਿ ਅਸੀਂ ਇਹਨਾਂ ਨੂੰ ਸਾਡੀ ਖੁੱਲੀ ਵਾਰਨਿੰਗ ਹੈ ਵੀ ਇੱਥੋਂ ਛੱਡ ਕੇ ਚੱਲ ਜਾਣਾ ਅਸੀਂ ਇਹਨਾਂ ਨੂੰ ਇਹਨਾਂ ਦੇ ਖਿਲਾਫ ਸਖਤੋ ਸਖਤ ਜੋ ਸਾਡੀ ਕਾਰਵਾਈ ਬੰਦੀ ਹੈ ਪੰਕਜ ਪਾਂਦੀ ਦਿਵਿਆ ਪੰਜਾਬ ਟੀਵੀ ਫਤਿਹਗੜ ਚੋੜੀਆਂ